ਵੇਖੋ ਜੀ, ਆਹ ਜਿਹੜੇ ਹਾਲਾਤ ਆ ਨੋਜ ਦੇ, ਆ ਗੱਟੇ ਲਾਉਣ ਡਏ ਆ ਭਰ ਭਰ ਕੇ, ਗੱਟਿਆਂ ਦੇ ਬਣਾ ਕੇ ਕਰੇਟ ਬਣਾ ਕੇ ਗੱਟਿਆਂ ਦੇ ਤਾਰਾਂ ਦੇ ਵਿੱਚ ਬੰਨ੍ਹ ਕੇ ਜਿਹੜਾ ਲਾ ਰਹੇ ਆ। ਆਹ ਗੱਟੇ ਆ ਭਰੇ ਪਏ ਸਾਰੇ। ਇਹ ਗੱਟੇ ਸਾਨੂੰ ਕੱਲ੍ਹ ਸਾਡਾ ਵੀਰ, ਉਹਨੂੰ ਫੋਨ ਲਾਇਆ ਸੀ ਵੀ ਕੋਈ ਰੇਂਜ ਹੈਗਾ ਤੇਰੇ ਕੋਲੇ, ਤੇ ਉਹਨੇ ਗੱਟੇ ਸੋਨੂੰ ਜੰਡਿਆਲਾ, ਉਹ ਸਾਨੂੰ ਤਕਰੀਬਨ ਅੱਠ ਸੱਤ ਸੌ ਗੱਟਾ ਜਿਹੜਾ ਹਜ਼ਾਰ ਦੇ ਨੇੜੇ ਗੱਟਾ ਦੇ ਕੇ ਗਿਆ, ਉਹ ਆਹ ਸਮਾਨ ਦੇ ਕੇ ਗਿਆ। ਅੱਜ ਅਸੀਂ ਉਹੀ ਗੱਟੇ ਭਰ ਕੇ ਉਹੀ ਗੱਟੇ ਭਰ ਕੇ ਆ ਲਾ ਰਹੇ ਆ। ਆਹ ਸੰਗਤ ਸਾਰੀ ਲੱਗੀ ਆ, ਮਹਿਕਮੇ ਦਾ ਮੁਲਾਜ਼ਮ ਕੋਈ ਨਹੀਂ ਹੈ ਇੱਥੇ, ਸਭ ਗੋਂਗਲੂਆਂ ਤੋਂ ਮਿੱਟੀ ਝਾੜਦੇ ਆ। ਆਹ ਸਾਰੀ ਸੰਗਤ ਵੇਖ ਸਕਦੇ ਤੁਸੀਂ, ਸੰਗਤ ਲੱਗੀ ਆ। ਤੇ ਮਹਿਕਮੇ ਨੇ ਹੁਣ ਗੱਲ ਕੀਤੀ ਐ ਐਸਡੀਓ ਨਾਲ ਤੇ ਕਹਿੰਦਾ ਮੈਂ ਗੱਟਾ ਭੇਜ ਦਿੰਦਾ ਹੋਰ ਦੋ ਹਜ਼ਾਰ। ਸੋ ਆਹ ਵੇਖੋ, ਆਹ ਉਹ ਗੱਟੇ ਭਰ ਕੇ ਜਿਹੜੇ ਗੱਟੇ ਭਰ ਕੇ ਰੱਖੇ ਆ, ਮਿੱਟੀ ਮੰਗਾਈ ਆ ਜਿਹੜੀ ਭਰ ਕੇ ਤੇ ਆਹ ਲਾ ਰਹੇ ਆ। ਆਹ ਵੇਖੋ ਸੰਗਤ, ਬਾਬੇ, ਪਾਣੀ ਦੀਆਂ ਬੋਤਲਾਂ ਪਈਆਂ ਨੇ, ਪਕੌੜਿਆਂ ਦਾ ਲੰਗਰ ਨਾਲ ਇੱਥੇ ਚੱਲਦਾ ਆ। ਬਾਬਾ ਬਿਧੀ ਚੰਦ ਸੰਪਰਦਾਏ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ, ਤੇ ਇੱਥੇ ਬਾਬਾ ਸ਼ਹੀਦ ਉਹਨਾਂ ਦੀ ਡਿਊਟੀ ਆ, ਉਹ ਇੱਥੇ ਆਪਦਾ ਜਿਹੜੇ ਕਾਰਜ ਨਿਭਾ ਰਹੇ ਆ ਸੰਗਤਾਂ ਦੇ ਵਿੱਚ। ਸੋ ਆਹ ਸੰਗਤ ਆ ਜਿਹੜੀ ਇਲਾਕੇ ਦੀ, ਆਪ ਹੀ ਤੋੜੇ ਭਰ ਰਹੀ ਆ, ਤੋੜੇ ਭਰ ਕੇ ਤੇ ਆਪ ਹੀ ਲਾ ਰਹੀ ਆ। ਇਹ ਸਾਡੇ ਇਲਾਕੇ ਦੀ ਸਾਰੀ ਸੰਗਤ ਆ ਜੀ। ਆਹ ਵੇਖੋ ਤੋੜੇ ਭਰੇ ਇੱਧਰ। ਇਹ ਤੋੜੇ ਕੱਲ੍ਹ ਅਸੀਂ ਆਪ ਅਰੇਂਜ ਕੀਤੇ ਸੀ। ਸਾਡਾ ਇੱਕ ਵੀਰ ਆ ਸੋਨੂੰ ਜੰਡਿਆਲਾ, ਉਹ ਸਾਨੂੰ ਸੱਤ ਅੱਠ ਸੌ ਗੱਟਾ ਜਿਹੜਾ ਹਜ਼ਾਰ ਦੇ ਨੇੜੇ ਗੱਟਾ ਉਹ ਸਾਨੂੰ ਦੇ ਕੇ ਗਿਆ ਆ। ਨਵੇਂ ਹੀ ਗੱਟੇ ਆ ਵਿੱਚ। ਆਹ ਵੇਖੋ, ਇਹ ਆਹ ਸੰਗਤ ਵੇਖੋ, ਆਹ ਗੱਟੇ ਭਰ ਕੇ ਲਿਆਈ ਆ, ਉਹੀ ਗੱਟੇ ਆ ਭਰ ਕੇ ਜਿਵੇਂ ਲਿਆਉਣ ਡਏ ਆ ਵੀ ਚਲੋ ਇੱਥੇ ਭਰ ਕੇ ਗੱਟੇ, ਟਰਾਲੀ ਭਰ ਕੇ ਲਿਆਂਦੀ ਗੱਟਿਆਂ ਦੀ। ਇਹ ਸੰਗਤ ਆ, ਇਹ ਗੁਰੂ ਗੋਬਿੰਦ ਸਿੰਘ ਦੀ ਬਣਾਈ ਹੋਈ ਕੌਮ ਆ, ਬੜੇ ਜ- ਜੁਝਾਰੂ ਯੋਧੇ ਆ, ਦਰਿਆਵਾਂ ਨੂੰ ਬੰਨ੍ਹ ਲਾਉਣ ਵਾਲੀ ਕੌਮ ਆ। ਤੇ ਸਤਲੁਜ ਦਰਿਆ ਜਿਹੜਾ ਉਹ ਇਸ Time ਉਹ ਉਫਾਨ ਤੇ ਆ। ਵੇਖੋ ਤੁਸੀਂ ਚਾਰ ਚਫੇਰੇ ਵੇਖੋ ਪਾਣੀ ਹੀ ਪਾਣੀ ਆ। ਅੱਜ ਅਠਾਈ ਤਰੀਕ ਆ ਦੋ ਹਜ਼ਾਰ ਪੱਚੀ, ਅਠਾਈ ਅਗਸਤ ਦੋ ਹਜ਼ਾਰ ਪੱਚੀ। ਆ ਵੇਖੋ ਜੀ।